ਮੌਕੇ ਤੇ ਜਦੋਂ ਕੌਮ ਦੇ ਮਹਾਨ ਸੰਤ ਸਤਿਕਾਰਯੋਗ ਸੰਤ ਨਿਰਮਲ ਦਾਸ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਤੁਸੀਂ ਸੰਤ ਸਰਵਣ ਦਾਸ ਜੀ ਬੋਹਣ, ਚੇਅਰਮੈਨ ਸਾਹਿਬ ਔਰ ਸਾਰੇ ਸੰਤ ਮਹਾਪੁਰਸ਼ ਸੁਸਾਇਟੀ ਦੇ ਇਸ ਮੌਕੇ ਤੇ ਜੋ ਸੰਗਤਾਂ ਨੂੰ ਅਸ਼ੀਰਵਾਦ ਦੇਣ ਪਹੁੰਚੇ ਆ, ਹਾਜ਼ਰੀਨ ਸਾਰੀਆਂ ਸੰਗਤਾਂ, ਸਭ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਨਾ ਕਿ ਆਪਾਂ ਸੰਤਾਂ ਦੀ ਅਗਵਾਈ 'ਚ ਦਮੜੀ ਯਾਤਰਾ ਲੈ ਕੇ ਚੱਲੇ। ਹਮੇਸ਼ਾ ਇਹ ਹਰ ਸਾਲ ਸੰਤ ਦਮੜੀ ਯਾਤਰਾ ਲੈ ਕੇ, ਸੰਗਤਾਂ ਨੂੰ ਲੈ ਕੇ ਆਪਣੇ ਮਿੱਥੇ ਹੋਏ ਡੈਸਟੀਨੇਸ਼ਨ ਤੱਕ ਪਹੁੰਚਦੇ ਆ। ਮੈਂ ਬੇਨਤੀ ਕਰਨੀ ਚਾਹੂੰਗਾ ਕਿ ਧਾਰਮਿਕ ਖੇਤਰ ਦੇ ਵਿੱਚ ਗੁਰੂ ਰਵਿਦਾਸ ਦੀ ਬਾਣੀ ਨਾਲ ਜੋੜਨਾ ਇਹ ਸੰਤਾਂ ਦੇ ਜੀਵਨ ਦਾ ਮਕਸਦ ਹੈ। ਸਾਡੇ ਸਤਿਕਾਰਯੋਗ ਬੀਬੀ ਸੰਤੋਖ ਜੀ, ਉਹਨਾਂ ਦੀਆਂ ਸਰਵਿਸਿਜ਼ ਵੀ ਵੱਡੀਆਂ ਸਰਵਿਸਿਜ਼ ਨੇ। ਗੁਰੂ ਰਵਿਦਾਸ ਜਿਨ੍ਹਾਂ ਨੇ ਬਾਣੀ 'ਚ ਲਿਖ ਦਿੱਤਾ, ਲਿਖ ਕੇ ਕਿਹਾ ਕਿ ਪਰਾਧੀਨਤਾ ਪਾਪ ਹੈ, ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੋ ਨਾ ਕਰੇ ਪ੍ਰੀਤ। ਗੁਲਾਮੀ ਪਾਪ ਹੈ, ਮੇਰੇ ਮਿੱਤਰੋ ਜਾਣ ਲਿਓ, ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ। ਇਹ ਛੇ ਸੌ ਸਾਲ ਪਹਿਲਾਂ ਗੁਰੂ ਰਵਿਦਾਸ ਜੀ ਨੇ ਲਿਖ ਕੇ ਕਿਹਾ ਔਰ ਵਕਤ ਦੇ ਹੁਕਮਰਾਨ ਕੋਲ ਗੁਰੂ ਰਵਿਦਾਸ ਜੀ ਦੇ ਵਿਰੁੱਧ ਸ਼ਿਕਾਇਤ ਗਈ। ਸ਼ਿਕਾਇਤ 'ਚ ਕੀ ਲਿਖਿਆ ਕਿ ਧੋਤੀ ਲਾਉਂਦੇ ਆ ਔਰ ਸ਼ੰਖ ਵਜਾਉਂਦੇ। ਵਿਵਸਥਾ ਨੂੰ ਗੁਰੂ ਰਵਿਦਾਸ ਵਰਗੇ ਮਹਾਨ ਸੰਤ ਗੁਰੂ, ਉਹਨਾਂ ਦੀ ਧੋਤੀ ਔਰ ਸ਼ੰਖ ਵੀ ਪਸੰਦ ਨਹੀਂ ਸੀ। ਸ਼ੰਖ ਵੀ ਤਕਲੀਫ ਦਿੰਦਾ ਸੀ, ਧੋਤੀ ਵੀ ਤਕਲੀਫ ਦਿੰਦੀ ਸੀ। ਤੋ ਵਿਵਸਥਾ ਪਰਿਵਰਤਨ ਗੁਰੂ ਰਵਿਦਾਸ ਜੀ ਦੇ ਯਤਨਾਂ ਨਾਲ ਸਤਿਗੁਰੂ ਕਬੀਰ ਜੀ ਦੇ ਯਤਨਾਂ ਨਾਲ, ਫੂਲੇ, ਸ਼ਾਹੂ, ਪੈਰੀਅਰ, ਨਾਰਾਇਣਨ, ਡਾਕਟਰ ਅੰਬੇਡਕਰ ਸਾਹਿਬ ਦੀਆਂ ਕੋਸ਼ਿਸ਼ਾਂ ਨਾਲ ਵਿਵਸਥਾ ਪਰਿਵਰਤਨ ਹੋਇਆ ਕਿ ਜਿਹੜੇ ਸ਼ੰਖ ਨਹੀਂ ਵਜਾ ਸਕਦੇ ਸੀ, ਸ਼ੰਖ ਵਜਾਉਣ ਤੇ ਹੁਕਮਰਾਨ ਔਰ ਵਿਵਸਥਾ ਇਤਰਾਜ਼ ਕਰਦੀ ਸੀ, ਅੱਜ ਉਹ ਬਾਜੇ ਵੀ ਵਜਾਉਂਦੇ ਆ ਔਰ ਸਤਸੰਗ ਵੀ ਕਰਦੇ ਆ, ਬਾਣੀ ਵੀ ਗਾਉਂਦੇ ਆ। ਮੈਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਆਓ ਆਪਾਂ ਧਾਰਮਿਕ ਤੌਰ ਤੇ ਵੀ ਔਰ ਰਾਜਨੀਤਿਕ ਤੌਰ ਤੇ ਵੀ ਚੇਤਨ ਹੋਈਏ, ਜਾਗਰੂਕ ਹੋਈਏ, ਕਿਉਂਕਿ ਰਾਜ ਤੋਂ ਬਿਨਾਂ ਕੋਈ ਵੀ ਧਰਮ ਨਹੀਂ ਚੱਲਦਾ। ਤੁਸੀਂ ਦੇਖਿਆ ਡਾਕਟਰ ਅੰਬੇਡਕਰ ਜੀ ਦਾ ਅੰਮ੍ਰਿਤਸਰ ਦੇ ਵਿੱਚ ਸਟੈਚੂ ਤੋੜ ਦਿੱਤਾ ਗਿਆ। ਜਿਸ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਹਰ ਮਨੁੱਖੀ ਅਧਿਕਾਰ ਆਪਾਂ ਨੂੰ ਲੈ ਕੇ ਦਿੱਤਾ, ਅੱਜ ਉਸ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਅੰਮ੍ਰਿਤਸਰ 'ਚ ਤੋੜਨਾ, ਬਟਾਲੇ ਦੇ ਵਿੱਚ ਤੋੜਨਾ ਔਰ ਫਿਲੌਰ ਦੇ ਵਿੱਚ ਅਪਮਾਨ ਕਰਨਾ, ਤੋ ਇਹ ਆਪਾਂ ਸੋਚ ਸਕਦੇ ਆ ਕਿ ਕਿੰਨੀ ਕਰੂਅਲ ਔਰ ਫਿਊਡਲ ਮੈਂਟੈਲਿਟੀ ਅਜੇ ਵੀ ਕੰਮ ਕਰ ਰਹੀ ਹੈ। ਜਾਬਰ ਔਰ ਸਾਮੰਤਵਾਦੀ ਮਾਨਸਿਕਤਾ ਜਿਹੜੀ ਹੈ। ਇਸ ਕਰਕੇ ਅੱਜ ਦੇ ਇਸ ਮੌਕੇ ਤੇ, ਕਿਉਂਕਿ ਧਾਰਮਿਕ ਪ੍ਰੋਗਰਾਮ ਆ, ਮੈਂ ਸਬਜੈਕਟ ਦੇ ਨੇੜੇ ਰਹਿੰਦੇ ਰਹਿੰਦੇ ਹੀ ਗੱਲ ਕਹਿਣੀ ਚਾਹੂੰਗਾ ਕਿ ਆਓ ਆਪਾਂ ਗੁਰੂ ਰਵਿਦਾਸ ਜੀ ਦੀ ਸੋਚ ਦਾ ਸਮਾਜ, ਰਾਜ ਔਰ ਅਰਥ ਪ੍ਰਬੰਧ ਬਣਾਉਣ ਵੱਲ ਨੂੰ ਵਧੀਏ। ਗੁਰੂ ਜੀ ਜਾਤੀ ਮੁਕਤ, ਨਫ਼ਰਤ ਮੁਕਤ, ਅਪਰਾਧ ਮੁਕਤ, ਹਰ ਕਿਸਮ ਦੇ ਭੇਦਭਾਵ ਤੋਂ ਮੁਕਤ ਸਮਾਜ ਦੀ ਸਿਰਜਣਾ ਕਰਨੀ ਚਾਹੁੰਦੇ ਸੀ। ਆਓ ਉਸ ਦਿਸ਼ਾ ਦੇ ਵਿੱਚ ਅੱਗੇ ਵਧੀਏ। ਮੈਂ ਬਹੁਤ ਕੁਝ ਨਾ ਕਹਿੰਦਾ ਹੋਇਆ ਇਹੋ ਹੀ ਸੰਗਤਾਂ ਨੂੰ ਬੇਨਤੀ ਕਰਦਾ ਹੋਇਆ ਕਿ ਪੰਜਾਬ ਦਾ ਬਜਟ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਦਾ ਹੈ। ਮੈਂ ਤਾਂ ਸੰਤਾਂ ਮਹਾਪੁਰਸ਼ਾਂ ਤੋਂ ਹਮੇਸ਼ਾ ਹੀ ਅਸ਼ੀਰਵਾਦ ਮੰਗਦਾ ਰਹਿੰਦਾ, ਕਿਉਂਕਿ ਸੰਤਾਂ ਦਾ ਜਿਹੜਾ ਕੰਮ ਆ ਸਾਨੂੰ ਅਗਲੇ ਜਨਮ ਦੇ ਵਿੱਚ ਜਮਾਂ ਤੋਂ ਛਡਾਉਣ ਦਾ ਆ, ਤੇ ਇਸ ਜਨਮ 'ਚ ਜਮਾਂ ਤੋਂ ਛਡਾਉਣ ਦਾ ਕੰਮ ਸਾਡਾ ਆ। ਭਈ ਜਿੱਦਾਂ ਸੰਤ ਦਮੜੀ ਯਾਤਰਾ ਲੈ ਕੇ ਚੱਲੇ ਆ, ਇਦਾਂ ਹੀ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਦਾ ਬਜਟ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਕੌਮ ਦੀ ਤਕਦੀਰ ਬਦਲ ਸਕਦੇ ਆ, ਤਸਵੀਰ ਬਦਲ ਸਕਦੇ ਆ। ਮੈਂ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਅੱਛੇ ਕਾਰਜ ਲਈ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਐਡਵੋਕੇਟ ਬਲਵਿੰਦਰ ਜੀ, ਇੰਜੀਨੀਅਰ ਜਸਵੰਤ ਜੀ, ਸਾਡੇ ਵਿੱਚ ਬੈਠੇ ਆ ਸਲਿੰਦਰ ਜੀ, ਬਹੁਜਨ ਸਮਾਜ ਪਾਰਟੀ ਦੀ ਪੂਰੀ ਟੀਮ ਬੈਠੀ ਹੈ ਔਰ ਐਮਐਲਏ ਸਾਹਿਬ ਸਰਦਾਰ ਬਲਕਾਰ ਸਿੰਘ ਜੀ ਵੀ ਸਾਡੇ ਚ ਆਏ ਆ। ਹੋਰ ਵੀ ਵੱਖ-ਵੱਖ ਰਾਜਨੀਤਿਕ ਦਲਾਂ ਦੇ, ਕਿਉਂਕਿ ਇਹ ਧਾਰਮਿਕ ਸਟੇਜ ਹੈ, ਇੱਥੇ ਤਾਂ ਸੰਤ ਮਹਾਂਪੁਰਸ਼ਾਂ ਦੇ ਕਦਮਾਂ 'ਚ ਆ ਕੇ ਕੋਈ ਵੀ ਸੀਸ ਝੁਕਾ ਲੈਂਦਾ ਹੈ ਔਰ ਹਰੇਕ ਨੂੰ ਮੌਕਾ ਇੱਕ ਮੰਚ ਦੇ ਉੱਪਰ ਖੜੇ ਹੋਣ ਦਾ ਵੀ ਮਿਲਦਾ ਹੈ। ਤੋ ਮੈਂ ਸਾਰੀਆਂ ਸੰਗਤਾਂ ਦਾ, ਸੰਤਾਂ ਦਾ ਬਹੁਜਨ ਸਮਾਜ ਪਾਰਟੀ ਵੱਲੋਂ ਸ਼ੁਕਰਾਨਾ ਕਰਦਾ ਔਰ ਇਹੋ ਹੀ ਸੱਦਾ ਦਿੰਦਾ ਹੋਇਆ ਕਿ ਆਓ ਗੁਰੂ ਰਵਿਦਾਸ ਜੀ ਦੀ ਸੋਚ ਦਾ ਸਮਾਜ ਔਰ ਰਾਜ ਦੀ ਸਿਰਜਣਾ ਕਰੀਏ। ਧੰਨਵਾਦ। ਜੈ ਭੀਮ, ਜੈ।